ਯੂਪੀ ਦੇ ਕਾਨਪੁਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਨੂੰ ਉੱਤਮ ਫੈਮਿਲੀ ਦੇ ਨਾਮ ਤੋਂ ਜਾਣਿਆ ਜਾਂਦਾ ਸੀ। ਇਹ ਫੈਮਿਲੀ ਦੇ ਵਿੱਚ ਚਾਰ ਜਾਣੇ ਰਹਿੰਦੇ ਸਨ। ਘਰ ਦੇ ਮੁਖੀਆ ਦਾ ਨਾਮ ਸੀ ਮੁੰਨਾ ਲਾਲ ਤੇ ਇਹਦੀ ਪਤਨੀ ਦਾ ਨਾਮ ਸੀ ਰਾਜ ਦੇਵੀ। ਇਹਨਾਂ ਦਾ ਇੱਕ ਮੁੰਡਾ ਸੀ ਜਿਹਦਾ ਨਾਮ ਸੀ ਵਿਪਨ। ਇੱਕ ਇਹਨਾਂ ਦੀ ਛੋਟੀ ਕੁੜੀ ਸੀ ਜਿਹਦਾ ਨਾਮ ਸੀ ਕੋਮਲ। ਇਹ ਪਰਿਵਾਰ ਇੱਕ ਖੁਸ਼ਹਾਲ ਪਰਿਵਾਰ ਸੀ। ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੰਗੀ ਪੇਸ਼ੀ ਨਹੀਂ ਸੀ। ਰੋਜ਼ਮਰਰਾ ਦੀ ਜ਼ਿੰਦਗੀ ਦੀ ਤਰ੍ਹਾਂ ਚਾਰ ਜੁਲਾਈ ਦੋ ਹਜ਼ਾਰ ਬਾਈ ਨੂੰ ਇਹ ਪਰਿਵਾਰ ਰਾਤ ਨੂੰ ਰੋਟੀ ਪਾਣੀ ਖਾ ਕੇ ਸੁੱਤਾ ਸੀ। ਗਰਾਊਂਡ ਫਲੋਰ ਤੇ ਦੋ ਕਮਰੇ ਸਨ। ਇੱਕ ਕਮਰੇ ਦੇ ਵਿੱਚ ਇਹਨਾਂ ਦੇ ਮਾਤਾ-ਪਿਤਾ ਸੌਂਦੇ ਸਨ। ਇੱਕ ਕਮਰੇ ਦੇ ਵਿੱਚ ਇਹਨਾਂ ਦੀ ਕੁੜੀ ਕੋਮਲ ਸੌਂਦੀ ਸੀ। ਉੱਪਰ ਵਾਲੇ ਕਮਰੇ ਦੇ ਵਿੱਚ ਇਹਨਾਂ ਦਾ ਮੁੰਡਾ ਵਿਪਨ ਸੌਂਦਾ ਸੀ। ਰਾਤ ਦੇ ਕਰੀਬ ਇੱਕ ਵਜੇ ਕੋਮਲ ਨੂੰ ਬਾਹਰ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਉਹ ਜਦੋਂ ਬਾਹਰ ਨਿਕਲਦੀ ਹੈ ਤੇ ਦੇਖਦੀ ਹੈ ਕਿ ਉਹਨਾਂ ਦੇ ਘਰ ਦੇ ਵਿੱਚੋਂ ਤਿੰਨ ਬੰਦੇ ਜਿਨ੍ਹਾਂ ਨੇ ਮੂੰਹ ਤੇ ਕੱਪੜਾ ਬੰਨਿਆ ਹੋਇਆ ਹੈ, ਉਹ ਤਿੰਨੇ ਹੀ ਘਰੋਂ ਭੱਜ ਰਹੇ ਨੇ। ਉਹ ਹੁਣ ਫਟਾਫਟ ਆਪਣੇ ਮਾਂ-ਪਿਓ ਦੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਜਿਸ ਤਰ੍ਹਾਂ ਹੀ ਉਹ ਆਪਣੇ ਮਾਂ-ਪਿਓ ਦੇ ਕਮਰੇ ਦੇ ਦਰਵਾਜ਼ਾ ਖੋਲ੍ਹਦੀ ਹੈ ਤਾਂ ਅੰਦਰ ਵੜਦੀ ਹੈ ਤਾਂ ਇਹਦੀ ਚੀਕ ਨਿਕਲ ਜਾਂਦੀ ਹੈ। ਉਹ ਫਿਰ ਜਲਦੀ ਦੇ ਨਾਲ ਉੱਪਰ ਵਾਲੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਆਪਣੇ ਭਰਾ ਨੂੰ ਬੁਲਾ ਕੇ ਲਿਆਂਦੀ ਹੈ। ਇਹ ਦੋਨੇ ਜਾਣੇ ਹੁਣ ਆ ਕੇ ਕਮਰੇ ਦੇ ਵਿੱਚ ਦੇਖਦੇ ਨੇ ਤਾਂ ਇਹਨਾਂ ਦੇ ਸਾਹਮਣੇ ਇਹਨਾਂ ਦੇ ਮਾਂ-ਪਿਓ ਦੀਆਂ ਲਾਸ਼ਾਂ ਪਈਆਂ ਹੋਈਆਂ ਸਨ। ਕਿਸੇ ਨੇ ਇਹਨਾਂ ਦਾ ਗਲਾ ਬੜੀ ਹੀ ਬੇਰਹਿਮੀ ਦੇ ਨਾਲ ਦੋਨਾਂ ਦਾ ਕਤਲ ਕਰ ਦਿੱਤਾ ਸੀ। ਇਹ ਹੁਣ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ, ਰੋਣਾ ਪਿੱਟਣਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਦੀਆਂ ਆਵਾਜ਼ਾਂ ਸੁਣ ਕੇ ਗੁਆਂਢੀ ਵੀ ਇਹਨਾਂ ਦੇ ਘਰ ਦੇ ਵਿੱਚ ਆ ਜਾਂਦੇ ਨੇ। ਇਹਨਾਂ ਵਿੱਚੋਂ ਕੋਈ ਜਣਾ ਪੁਲਿਸ ਨੂੰ ਫੋਨ ਕਰਦਾ ਹੈ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਸਟਾਰਟਿੰਗ ਤੋਂ ਇਹੀ ਲੱਗ ਰਿਹਾ ਸੀ ਕਿ ਜਿਵੇਂ ਕੋਈ ਲੁੱਟ ਖੋਹ ਦੇ ਇਰਾਦੇ ਦੇ ਨਾਲ ਘਰ ਦੇ ਅੰਦਰ ਵੜਿਆ ਹੋਵੇ ਤੇ ਉਹਨਾਂ ਨੇ ਇਹਨਾਂ ਨੂੰ ਮਾਰਿਆ ਸੀ। ਪਰ ਯਕੀਨ ਮੰਨਿਓ ਕਿ ਜਿਸ ਤਰ੍ਹਾਂ ਹੀ ਤੁਸੀਂ ਇਸ ਕੇਸ ਦੇ ਵਿੱਚ ਅੱਗੇ ਅੱਗੇ ਵਧੋਗੇ, ਤੁਹਾਡੇ ਵੀ ਪੈਰਾਂ ਥੱਲਿਓਂ ਜ਼ਮੀਨ ਹਿਲ ਜਾਵੇਗੀ। ਇਸ ਲਈ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਪੁਲਿਸ ਹੁਣ ਇਸ ਕੇਸ ਨੂੰ ਚੋਰੀ ਚੱਕੇ ਦਾ ਮਾਮਲਾ ਸਮਝ ਕੇ ਜਾਂਚ ਕਰਦੀ ਹੈ। ਜਲਦੀ ਹੀ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਸ ਘਰ ਦੇ ਵਿੱਚੋਂ ਕੋਈ ਵੀ ਕੀਮਤੀ ਚੀਜ਼ ਚੋਰੀ ਨਹੀਂ ਹੋਈ ਸੀ। ਵਿਪਨ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਵਿਪਨ ਦੱਸਦਾ ਹੈ ਕਿ ਉਹਨੂੰ ਸ਼ੱਕ ਹੈ ਕਿ ਉਹਦੇ ਸਹੁਰਿਆਂ ਨੇ, ਕਿਉਂਕਿ ਕੁਝ ਸਾਲ ਪਹਿਲਾਂ ਵਿਪਨ ਦਾ ਵਿਆਹ ਹੋਇਆ ਸੀ ਤੇ ਇਹਦੀ ਜਿਹੜੀ ਪਤਨੀ ਸੀ ਉਹ ਮੈਂਟਲੀ ਤੌਰ ਤੇ ਸਹੀ ਨਹੀਂ ਸੀ, ਜਿਸ ਕਰਕੇ ਇਹਨੇ ਆਪਣੀ ਪਤਨੀ ਨੂੰ ਉਹਦੇ ਪੇਕੇ ਘਰ ਛੱਡ ਕੇ ਆ ਗਿਆ ਸੀ। ਹੁਣ ਉਹਦਾ ਤਲਾਕ ਦੇ ਲਈ ਕੇਸ ਚੱਲ ਰਿਹਾ ਸੀ ਤੇ ਇਹਨੂੰ ਸ਼ੱਕ ਸੀ ਕਿ ਸ਼ਾਇਦ ਉਹਦੇ ਪੇਕਿਆਂ ਨੇ ਹੀ ਇਹਦੇ ਤੇ ਹਮਲਾ ਕਰਾਇਆ ਹੋਵੇ, ਜਿਸ ਵਿੱਚ ਇਹਦੇ ਮਾਂ-ਪਿਓ ਦੀ ਜਾਨ ਚਲੀ ਗਈ। ਹੁਣ ਪੁਲਿਸ ਵਾਲੇ ਜਾਂਚ ਪੜਤਾਲ ਕਰਨ ਵਾਸਤੇ ਇੱਕ ਟੀਮ ਨੂੰ ਵਿਪਨ ਦੇ ਸਹੁਰਿਆਂ ਦੇ ਘਰ ਭੇਜਦੇ ਨੇ ਤੇ ਇੱਕ ਟੀਮ ਇਹਨਾਂ ਦੇ ਘਰ ਦੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ ਉਹਨਾਂ ਦੀ ਜਾਂਚ ਕਰਨ ਲੱਗ ਪੈਂਦੀ ਹੈ।
ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਇਹ ਘਟਨਾ ਵਾਲੀ ਰਾਤ ਕਰੀਬ ਡੇਢ ਵਜੇ ਦੇ ਵਿੱਚ ਇੱਕ ਮੁੰਡਾ ਜਿਹਨੇ ਮੂੰਹ ਦੇ ਉੱਤੇ ਕੱਪੜਾ ਬੰਨਿਆ ਹੋਇਆ ਸੀ, ਉਹ ਕੋਮਲ ਦੇ ਘਰ ਦੇ ਅੰਦਰ ਵੜਦਾ ਹੋਇਆ ਦਿਖਾਈ ਦੇ ਰਿਹਾ ਸੀ। ਤੇ ਇੱਥੇ ਹੈਰਾਨੀ ਵਾਲੀ ਗੱਲ ਇਹ ਸੀ ਕਿ ਇਹਨਾਂ ਦਾ ਦਰਵਾਜ਼ਾ ਜਿਵੇਂ ਕਿਸੇ ਨੇ ਪਹਿਲਾਂ ਹੀ ਖੁੱਲ੍ਹਾ ਛੱਡਿਆ ਹੋਵੇ, ਤੇ ਉਹ ਸਿੱਧਾ ਹੀ ਅੰਦਰ ਵੜਦਾ ਹੈ ਤੇ ਤਕਰੀਬਨ ਡੇਢ ਦੋ ਘੰਟੇ ਬਾਅਦ ਉਹ ਵਾਪਸ ਬਾਹਰ ਨਿਕਲਦਾ ਹੋਇਆ ਦਿਖਾਈ ਦਿੰਦਾ ਹੈ ਤੇ ਇਹਦੇ ਹੱਥ ਦੇ ਵਿੱਚ ਇੱਕ ਲਾਲ ਰੰਗ ਦਾ ਬੈਗ ਵੀ ਇਹਨੇ ਫੜਿਆ ਹੋਇਆ ਸੀ। ਜਦੋਂ ਕੋਮਲ ਕੋਲੋਂ ਪੁਲਿਸ ਨੇ ਬਿਆਨ ਲਏ ਤਾਂ ਕੋਮਲ ਕਹਿੰਦੀ ਸੀ ਕਿ ਉਹਨੇ ਤਿੰਨ ਜਾਣਿਆਂ ਨੂੰ ਅੰਦਰ ਆਉਂਦੇ ਹੋਏ ਵੇਖਿਆ ਸੀ, ਜਦਕਿ ਇੱਥੇ ਸੀਸੀਟੀਵੀ ਕੈਮਰਾ ਚੀਕਾਂ ਮਾਰ-ਮਾਰ ਕੇ ਦੱਸ ਰਿਹਾ ਸੀ ਕਿ ਘਰ ਦੇ ਅੰਦਰ ਤਿੰਨ ਜਾਣੇ ਨਹੀਂ ਬਲਕਿ ਇੱਕ ਮੁੰਡਾ ਹੀ ਵੜਿਆ ਸੀ, ਜਿਹਨੇ ਮੂੰਹ ਦੇ ਉੱਤੇ ਕਾਲੇ ਰੰਗ ਦਾ ਕੱਪੜਾ ਬੰਨਿਆ ਹੋਇਆ ਸੀ ਤੇ ਘਰ ਦਾ ਮੇਨ ਦਰਵਾਜ਼ਾ ਪਹਿਲਾਂ ਹੀ ਕਿਸੇ ਨੇ ਖੁੱਲ੍ਹਾ ਛੱਡਿਆ ਹੋਇਆ ਸੀ। ਹੁਣ ਪੁਲਿਸ ਨੂੰ ਸ਼ੱਕ ਘਰ ਦੇ ਜੀਆਂ ਦੇ ਉੱਤੇ ਹੀ ਹੋਣਾ ਸ਼ੁਰੂ ਹੋ ਗਿਆ ਸੀ, ਯਾਨੀ ਕਿ ਵਿਪਨ ਤੇ ਤੇ ਕੋਮਲ ਦੇ ਉੱਤੇ। ਹੁਣ ਪੁਲਿਸ ਆਪਣੀ ਜਾਂਚ ਇਸ ਐਂਗਲ ਤੋਂ ਕਰਨੀ ਸ਼ੁਰੂ ਕਰ ਦਿੰਦੀ ਹੈ ਤੇ ਇੰਨੇ ਨੂੰ ਘਰ ਦੇ ਦੋਨਾਂ ਬਜ਼ੁਰਗਾਂ ਦੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ, ਜਿਹਦੇ ਵਿੱਚ ਨਿਕਲ ਕੇ ਇਹ ਸਾਹਮਣੇ ਆਇਆ ਕਿ ਇਹਨਾਂ ਨੂੰ ਮਾਰਨ ਤੋਂ ਪਹਿਲਾਂ ਕਿਸੇ ਨੇ ਨਸ਼ੇ ਵਾਲੀ ਕੋਈ ਦਵਾਈ ਇਹਨਾਂ ਨੂੰ ਪਿਲਾਈ ਸੀ। ਹੁਣ ਛਾਣਬੀਨ ਤੋਂ ਇਹ ਪਤਾ ਲੱਗਦਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਘਰ ਦੀ ਜਿਹੜੀ ਕੁੜੀ ਸੀ ਕੋਮਲ, ਇਹਨੇ ਅਨਾਰ ਦਾ ਜੂਸ ਬਣਾਇਆ ਸੀ ਤੇ ਇਹ ਜੂਸ ਘਰ ਦੇ ਸਾਰੇ ਜੀਆਂ ਨੂੰ ਇਹਨੇ ਦਿੱਤਾ ਸੀ। ਇੱਥੇ ਜੂਸ ਇਹਦੇ ਮਾਂ-ਪਿਓ ਨੇ ਤਾਂ ਪੀ ਲਿਆ ਸੀ, ਪਰ ਵਿਪਨ ਨੇ ਇਹ ਜੂਸ ਨਹੀਂ ਪੀਤਾ ਸੀ ਤੇ ਥੋੜਾ ਜੂਸ ਕਿਚਨ ਦੇ ਵਿੱਚ ਬਚਿਆ ਹੋਇਆ ਸੀ। ਹੁਣ ਪੁਲਿਸ ਵਾਲੇ ਬਿਨਾਂ ਦੇਰੀ ਕੀਤਿਆਂ ਹੀ ਇਹ ਜਿਹੜਾ ਬਚਿਆ ਹੋਇਆ ਜੂਸ ਸੀ ਇਹਨੂੰ ਲੈਬ ਦੇ ਵਿੱਚ ਭੇਜਦੇ ਨੇ ਤੇ ਇਹਦੀ ਜਾਂਚ ਕਰਵਾਉਂਦੇ ਨੇ ਤੇ ਇਹਦੀ ਜਾਂਚ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਜੂਸ ਦੇ ਵਿੱਚ ਕੋਈ ਨਸ਼ੀਲੀ ਦਵਾਈ ਮਿਲਾਈ ਗਈ ਸੀ। ਹੁਣ ਪੂਰਾ ਦਾ ਪੂਰਾ ਸ਼ੱਕ ਕੋਮਲ ਦੇ ਉੱਤੇ ਹੀ ਜਾ ਰਿਹਾ ਸੀ, ਕਿਉਂਕਿ ਇਹ ਜੂਸ ਕੋਮਲ ਨੇ ਹੀ ਬਣਾਇਆ ਸੀ। ਹੁਣ ਪੁਲਿਸ ਵਾਲੇ ਕੋਮਲ ਦੀ ਕੋਲ ਡਿਟੇਲ ਕਢਵਾਉਂਦੀ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਕੋਮਲ ਦੋ ਨੰਬਰਾਂ ਦੇ ਉੱਤੇ ਲੰਬੀਆਂ-ਲੰਬੀਆਂ ਗੱਲਾਂ ਕਰਦੀ ਸੀ। ਜਿਸ ਰਾਤ ਇਹ ਘਟਨਾ ਹੋਈ ਸੀ ਉਸ ਰਾਤ ਵੀ ਇਹਨੇ ਇੱਕ ਨੰਬਰ ਦੇ ਉੱਤੇ ਮੈਸੇਜ ਭੇਜਿਆ ਸੀ ਕਿ ਸਭ ਕੁਝ ਰੈਡੀ ਹੈ ਤੇ ਤੁਸੀਂ ਆਪਣਾ ਕੰਮ ਕਰਨ ਦੇ ਲਈ ਆ ਜਾਓ। ਹੁਣ ਪੁਲਿਸ ਨੂੰ ਸਾਫ਼-ਸਾਫ਼ ਇਹ ਪਤਾ ਲੱਗ ਗਿਆ ਸੀ ਕਿ ਕੋਮਲ ਨੇ ਹੀ ਉਸ ਰਾਤ ਉਹ ਮੁੰਡੇ ਨੂੰ ਅੰਦਰ ਬੁਲਾਇਆ ਸੀ। ਹੁਣ ਪੁਲਿਸ ਵਾਲੇ ਕੋਮਲ ਨੂੰ ਗ੍ਰਿਫਤਾਰ ਕਰਦੇ ਨੇ ਤੇ ਇਹਦੇ ਕੋਲੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਨੇ। ਹੁਣ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਘਰ ਦਾ ਮੁਖੀਆ ਸੀ ਮੁੰਨਾ ਲਾਲ ਤੇ ਰਾਜਦੇਵੀ, ਇਹਨਾਂ ਦੇ ਘਰ ਦੇ ਵਿੱਚ ਜਦੋਂ ਇਹਨਾਂ ਦਾ ਮੁੰਡਾ ਹੋਇਆ ਸੀ ਵਿਪਨ, ਉਸ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਔਲਾਦ ਨਹੀਂ ਹੋਈ ਸੀ। ਪਰ ਇਹ ਇੱਕ ਕੁੜੀ ਦੀ ਇੱਛਾ ਰੱਖਦੇ ਸਨ ਤੇ ਡਾਕਟਰਾਂ ਕੋਲ ਇਹ ਜਾਂਦੇ ਨੇ ਤੇ ਡਾਕਟਰ ਇਹਨਾਂ ਨੂੰ ਮਨਾ ਕਰ ਦਿੰਦੇ ਨੇ ਕਿ ਤੁਹਾਡੇ ਘਰ ਕੋਈ ਵੀ ਔਲਾਦ ਹੁਣ ਨਹੀਂ ਹੋਵੇਗੀ। ਹੁਣ ਮੁੰਨਾ ਲਾਲ ਦਾ ਛੋਟਾ ਭਰਾ ਸੀ ਤੇ ਉਹਦੇ ਘਰ ਇੱਕ ਕੁੜੀ ਹੁੰਦੀ ਹੈ ਤੇ ਇਹਨਾਂ ਨੇ ਬਚਪਨ ਤੋਂ ਹੀ ਉਹ ਕੁੜੀ ਨੂੰ ਅਡੋਪਟ ਕਰ ਲਿਆ ਸੀ ਤੇ ਇਹਨਾਂ ਨੇ ਆਪਣੇ ਦੋਨਾਂ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਕੋਈ ਵੀ ਇਹਨਾਂ ਦੇ ਵਿੱਚ ਭੇਦਭਾਵ ਨਹੀਂ ਕੀਤਾ।
ਹੁਣ ਜਿਸ ਤਰ੍ਹਾਂ ਹੀ ਸੰਨ ਦੋ ਹਜ਼ਾਰ ਸਤਾਰਾਂ ਆਉਂਦੀ ਹੈ, ਮੁੰਨਾ ਲਾਲ ਆਪਣੇ ਵੱਡੇ ਮੁੰਡੇ ਵਿਪਨ ਦਾ ਵਿਆਹ ਇੱਕ ਕੁੜੀ ਦੇ ਨਾਲ ਕਰ ਦਿੰਦਾ ਹੈ। ਪਰ ਅਗਲੇ ਹੀ ਦਿਨ ਇਹਨੂੰ ਇਹ ਪਤਾ ਲੱਗਦਾ ਹੈ ਕਿ ਇਹ ਕੁੜੀ ਮਾਨਸਿਕ ਤੌਰ ਤੇ ਸਹੀ ਨਹੀਂ ਹੈ ਤੇ ਇਹਨਾਂ ਨੇ ਅਗਲੇ ਦਿਨ ਹੀ ਇਹ ਕੁੜੀ ਨੂੰ ਵਾਪਸ ਭੇਜ ਦਿੱਤਾ ਸੀ। ਹੁਣ ਇਹ ਕੁੜੀ ਵਾਲਿਆਂ ਨੇ ਇਹਨਾਂ ਤੇ ਕੇਸ ਕੀਤਾ ਸੀ ਤੇ ਪੰਜਾਹ ਲੱਖ ਰੁਪਏ ਦੀ ਮੰਗ ਕੀਤੀ ਸੀ ਤੇ ਇੱਥੇ ਮੁੰਨਾ ਲਾਲ ਨੇ ਆਪਣੇ ਮੁੰਡੇ ਨੂੰ ਇਹ ਕਿਹਾ ਸੀ ਕਿ ਉਹ ਆਪਣੀ ਪ੍ਰਾਪਰਟੀ ਵੇਚ ਕੇ ਉਹਨਾਂ ਨੂੰ ਪੰਜਾਹ ਲੱਖ ਦੇ ਦੇਣਗੇ ਤੇ ਇਹ ਕੇਸ ਨੂੰ ਰਫਾ ਦਫਾ ਕਰਨਗੇ। ਇਹਨਾਂ ਦੇ ਰਿਸ਼ਤੇਦਾਰਾਂ ਦੇ ਕੋਈ ਫੰਕਸ਼ਨ ਹੁੰਦਾ ਹੈ ਤੇ ਪੂਰਾ ਦਾ ਪੂਰਾ ਪਰਿਵਾਰ ਫੰਕਸ਼ਨ ਦੇ ਵਿੱਚ ਗਿਆ ਹੁੰਦਾ ਹੈ ਤੇ ਇੱਥੇ ਕੋਮਲ ਨੂੰ ਪਤਾ ਲੱਗਦਾ ਹੈ ਰਿਸ਼ਤੇਦਾਰਾਂ ਦੇ ਕੋਲੋਂ ਹੀ ਕਿ ਉਹ ਉਹਨਾਂ ਦੀ ਸੱਕੀ ਕੁੜੀ ਨਹੀਂ ਹੈ। ਇਸ ਪਾਰਟੀ ਦੇ ਵਿੱਚ ਕੋਮਲ ਦੀ ਮੁਲਾਕਾਤ ਹੁੰਦੀ ਹੈ ਰਾਹੁਲ ਨਾਮ ਦੇ ਮੁੰਡੇ ਦੇ ਨਾਲ, ਜਿਹੜਾ ਕਿ ਇੱਕ ਆਰਮੀ ਦੇ ਵਿੱਚ ਐਂਬੂਲੈਂਸ ਦਾ ਡਰਾਈਵਰ ਸੀ। ਹੁਣ ਇਹਨਾਂ ਦੀ ਪਾਰਟੀ ਦੇ ਵਿੱਚ ਇਹ ਇੱਕ ਦੂਜੇ ਨੂੰ ਮਿਲਦੇ ਨੇ, ਇਹਨਾਂ ਦੀ ਵਿੱਚ ਦੋਸਤੀ ਹੁੰਦੀ ਹੈ। ਦੋਸਤੀ ਤੋਂ ਬਾਅਦ ਇਹ ਜਲਦੀ ਹੀ ਇਹਨਾਂ ਦੇ ਵਿੱਚ ਪਿਆਰ ਹੋ ਜਾਂਦਾ ਹੈ। ਹੁਣ ਇਹ ਕੋਮਲ ਆਪਣੇ ਪਰਿਵਾਰ ਵਾਲਿਆਂ ਨੂੰ ਕਹਿੰਦੀ ਹੈ ਕਿ ਉਹ ਉਹਦਾ ਵਿਆਹ ਰਾਹੁਲ ਦੇ ਨਾਲ ਕਰ ਦੇਣ, ਕਿਉਂਕਿ ਉਹ ਇੱਕ ਗੌਰਮੈਂਟ ਜੋਬ ਵੀ ਕਰਦਾ ਹੈ ਤੇ ਨਾਲੇ ਹੀ ਉਹ ਉਹਨੂੰ ਪਿਆਰ ਵੀ ਕਰਦਾ ਹੈ। ਪਰ ਮੁੰਨਾ ਲਾਲ ਤੇ ਰਾਜਦੇਵੀ ਕੋਮਲ ਨੂੰ ਇਹ ਕਹਿੰਦੇ ਨੇ ਕਿ ਉਹ ਰਾਹੁਲ ਦੇ ਨਾਲ ਉਹਦਾ ਵਿਆਹ ਨਹੀਂ ਕਰ ਸਕਦੇ, ਕਿਉਂਕਿ ਉਹ ਬਹੁਤ ਹੀ ਉਹਨਾਂ ਦਾ ਕਰੀਬੀ ਰਿਸ਼ਤੇਦਾਰ ਸੀ ਤੇ ਰਿਸ਼ਤੇਦਾਰੀ ਦੇ ਵਿੱਚੋਂ ਉਹ ਇਹਦਾ ਕਜ਼ਨ ਬ੍ਰਦਰ ਲੱਗਦਾ ਸੀ। ਕੋਮਲ ਨੂੰ ਹੁਣ ਇਹ ਲੱਗਦਾ ਸੀ ਕਿ ਉਹ ਇੱਕ ਇਹਨਾਂ ਦੀ ਅਡੋਪਟਡ ਕੁੜੀ ਹੈ ਤੇ ਇਸ ਲਈ ਇਹ ਪੂਰਾ ਪਰਿਵਾਰ ਇਹਦੀਆਂ ਖੁਸ਼ੀਆਂ ਨਹੀਂ ਦੇਖਣਾ ਚਾਹੁੰਦਾ। ਇਹਨੂੰ ਹੁਣ ਇਹ ਲੱਗਦਾ ਸੀ ਕਿ ਜਾਣਬੁੱਝ ਕੇ ਇਹਦਾ ਵਿਆਹ ਰਾਹੁਲ ਦੇ ਨਾਲ ਨਹੀਂ ਕੀਤਾ ਜਾ ਰਿਹਾ, ਜਦਕਿ ਆਪਣੇ ਮੁੰਡੇ ਵਾਸਤੇ ਇਹ ਪੰਜਾਹ ਲੱਖ ਰੁਪਇਆ ਦੇਣ ਲਈ ਵੀ ਤਿਆਰ ਹੋ ਗਏ ਸਨ। ਦੂਜੇ ਬੰਨੇ ਕੋਮਲ ਦਾ ਬੁਆਏਫ੍ਰੈਂਡ ਰਾਹੁਲ ਵੀ ਅੱਗ ਦੇ ਵਿੱਚ ਤੇਲ ਪਾਉਣ ਦਾ ਕੰਮ ਕਰਦਾ ਸੀ। ਉਹ ਵੀ ਹੁਣ ਕੋਮਲ ਨੂੰ ਭੜਕਾ ਰਿਹਾ ਸੀ ਕਿ ਤੇਰੇ ਮਾਂ-ਪਿਓ ਨੇ ਤੈਨੂੰ ਕੋਈ ਪ੍ਰਾਪਰਟੀ ਚੋਂ ਹਿੱਸਾ ਨਹੀਂ ਦੇਣਾ, ਕਿਉਂਕਿ ਤੂੰ ਉਹਨਾਂ ਦੀ ਅਸਲੀ ਔਲਾਦ ਨਹੀਂ ਹੈ। ਹੁਣ ਰਾਹੁਲ ਤੇ ਕੋਮਲ ਮਿਲ ਕੇ ਇੱਕ ਪਲਾਨ ਬਣਾਉਂਦੇ ਨੇ ਕਿ ਕਿਉਂ ਨਾ ਕੋਮਲ ਦੇ ਮਾਤਾ-ਪਿਤਾ ਨੂੰ ਮਾਰ ਦਿੱਤਾ ਜਾਵੇ ਤੇ ਨਾਲ ਹੀ ਇਹਦੇ ਭਰਾ ਵਿਪਨ ਨੂੰ ਵੀ ਮਾਰ ਦਿੱਤਾ ਜਾਵੇ, ਤੇ ਜਿਸ ਤੋਂ ਬਾਅਦ ਹੀ ਸਾਰੀ ਪ੍ਰਾਪਰਟੀ ਕੋਮਲ ਦੇ ਕੋਲ ਆ ਜਾਵੇਗੀ। ਰਾਹੁਲ ਦੀ ਜਿਹੜੀ ਪੋਸਟਿੰਗ ਸੀ ਉਹ ਮੁੰਬਈ ਦੇ ਵਿੱਚ ਸੀ। ਹੁਣ ਰਾਹੁਲ ਆਪਣੇ ਵੱਡੇ ਭਰਾ ਰੋਹਿਤ ਨੂੰ ਇਸ ਪਲਾਨ ਦੇ ਵਿੱਚ ਸ਼ਾਮਿਲ ਕਰਦਾ ਹੈ ਤਾਂ ਉਸ ਰਾਤ ਰੋਹਿਤ ਹੀ ਇਹਨਾਂ ਦੇ ਘਰ ਦੇ ਵਿੱਚ ਆਇਆ ਸੀ। ਇਹ ਤਾਂ ਮਾਰਨਾ ਤਿੰਨਾਂ ਨੂੰ ਚਾਹੁੰਦੇ ਸਨ, ਪਰ ਵਿਪਨ ਨੇ ਜਿਹੜਾ ਜੂਸ ਨਹੀਂ ਪੀਤਾ ਸੀ ਉਸ ਦਿਨ, ਇਸ ਕਰਕੇ ਉਹ ਜਾਗਦਾ ਰਿਹਾ ਤੇ ਉਹਨੇ ਕਮਰੇ ਦੇ ਅੰਦਰੋਂ ਕੁੰਡੀ ਲਾ ਲਈ ਤੇ ਇਹਦੇ ਮਾਪਿਓ ਨੂੰ ਹੀ ਇਹਨਾਂ ਦੋਨਾਂ ਨੇ ਮਾਰ ਦਿੱਤਾ। ਕੋਮਲ ਨੇ ਪਹਿਲਾਂ ਇੱਕ ਚਾਕੂ ਨੂੰ ਉਹਦੀ ਤੇਜ਼ ਧਾਰ ਕਰਕੇ ਕਮਰੇ ਦੇ ਅੰਦਰ ਰੱਖਿਆ ਹੋਇਆ ਸੀ ਤੇ ਜਿਸ ਤਰ੍ਹਾਂ ਹੀ ਰੋਹਿਤ ਕਮਰੇ ਦੇ ਅੰਦਰ ਆਉਂਦਾ ਹੈ ਤੇ ਉਹਨੂੰ ਇਹ ਚਾਕੂ ਫੜਾਉਂਦੀ ਹੈ ਤੇ ਚਾਕੂ ਦੇ ਨਾਲ ਉਹ ਆਪਣੇ ਮਾਤਾ-ਪਿਤਾ ਦਾ ਕਤਲ ਕਰਵਾ ਦਿੰਦੀ ਹੈ। ਜਿਸ ਤੋਂ ਬਾਅਦ ਉਹ ਆਪਣੇ ਭਰਾ ਦੇ ਕਮਰੇ ਦੇ ਵਿਪਨ ਦੇ ਕਮਰੇ ਦੇ ਵਿੱਚ ਜਾਂਦੀ ਹੈ, ਪਰ ਕਮਰਾ ਅੰਦਰੋਂ ਬੰਦ ਹੁੰਦਾ ਹੈ ਤੇ ਕੋਮਲ ਦਾ ਇਹ ਪਲਾਨ ਸੀ ਕਿ ਉਹਦੇ ਮਾਤਾ-ਪਿਤਾ ਦੀ ਹੱਤਿਆ ਦਾ ਇਲਜ਼ਾਮ ਵਿਪਨ ਦੇ ਉੱਤੇ ਪਾ ਦਿੱਤਾ ਜਾਵੇ ਤੇ ਉਹਨਾਂ ਦੀ ਸਾਰੀ ਪ੍ਰਾਪਰਟੀ ਕੋਮਲ ਹੜਪ ਲਵੇਗੀ। ਹੁਣ ਕੋਮਲ ਦੇ ਬਿਆਨਾਂ ਦੇ ਉੱਤੇ ਰੋਹਿਤ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਬੰਬੇ ਦੇ ਵਿੱਚ ਰਹਿੰਦੇ ਉਹਦੇ ਆਸ਼ਿਕ ਰਾਹੁਲ ਨੂੰ ਵੀ ਗ੍ਰਿਫਤਾਰ ਕਰ ਲਿਆ।
ਜਦੋਂ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਪੁੱਛਗਿੱਛ ਕੀਤੀ ਗਈ ਤਾਂ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਈ ਕਿ ਕੋਮਲ ਦਾ ਰਾਹੁਲ ਦੇ ਨਾਲ ਤਾਂ ਪ੍ਰੇਮ ਸੰਗ ਚੱਲ ਹੀ ਰਿਹਾ ਸੀ, ਪਰ ਇਹਦੇ ਨਾਲ ਨਾਲ ਹੀ ਰੋਹਿਤ ਦੇ ਨਾਲ ਵੀ ਇਹਦਾ ਪਿਆਰ ਚੱਲ ਰਿਹਾ ਸੀ। ਯਾਨੀ ਕਿ ਇੱਕੋ ਟਾਈਮ ਤੇ ਹੀ ਇਹ ਦੋਨਾਂ ਭਰਾਵਾਂ ਨੂੰ ਆਪਣੇ ਇਸ਼ਕ ਦੇ ਜਾਲ ਦੇ ਵਿੱਚ ਫਸਾਈ ਬੈਠੀ ਸੀ। ਇਸ ਤਰ੍ਹਾਂ ਇੱਕ ਘਰ ਦੀ ਕੁੜੀ ਨੇ ਹੀ ਆਪਣੇ ਪੂਰੇ ਪਰਿਵਾਰ ਨੂੰ ਖਤਮ ਕਰਕੇ ਰੱਖ ਦਿੱਤਾ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ।